ਝੋਨੇ ਦੀ ਇਹ ਵੈਰਾਈਟੀ ਬਾਈ ਜਿਹੜੀ ਨਵੀਂ ਆਈ ਹੈ, ਕਿਸਾਨ ਦੂਰੋਂ ਦੂਰੋਂ ਦੇਖਣ ਆਇਆ, ਲੋਕ ਮੰਗ ਕਰਦੇ ਆ ਇਹ ਵੈਰਾਈਟੀ ਦੀ। ਹੁਣ ਇੱਕ ਸਪਰੇਅ ਕੀਤੀ ਹੈ ਬਾਈਆਂ ਨੇ, ਛੇ ਵਿੱਘਿਆਂ ਦਾ ਕਿੱਲਾ ਹੈ ਤੇ ਉਹਦੇ ਵਿੱਚ ਤਿੰਨ ਗੱਟੇ ਯੂਰੀਆਂ ਦੇ ਪਾਏ ਆ। ਮੰਨ ਕੇ ਕੋਈ ਕੋਈ ਵੇਦ ਨਹੀਂ, ਕੋਈ ਤੁਹਾਨੂੰ ਕਿਤੇ ਹਲਦੀ ਰੋਗ ਨਹੀਂ ਦਿਖਦਾ, ਕੋਈ ਬਿਮਾਰੀ ਨਹੀਂ ਦਿਖਦੀ। ਬਾਈ ਕਿਹੜੀ ਵੈਰਾਈਟੀ ਹੈ ਇਹ?
ਇਹ ਬਾਹਠ ਜ਼ੀਰੋ ਇੱਕ ਹੈ ਜੀ, ਕਰਨਾਲ ਸੀਡ ਫਾਰਮ ਦੀ।
ਹਾਂਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਝੋਨਾ ਫਸਿਆ ਪਿਆ, ਜਿਵੇਂ ਸਪਰੇਅ ਬਾਈ ਤਾਂ ਕਹਿੰਦੇ ਚਲੋ ਇੱਕ ਕੀਤੇ, ਜੇ ਲਾਸਟ ਤੇ ਸਪਰੇਅ ਕਰਨੀ ਪੈ ਜਾਂਦੀ ਮੈਂ ਕਹਿੰਦਾ ਵਿੱਚ ਦੀ ਲੰਘਿਆ ਨਹੀਂ ਜਾਣਾ ਸੀਗਾ ਨਾ।
ਬਿਲਕੁਲ ਲੰਘਿਆ ਨਹੀਂ ਜਾਣਾ, ਔਰ ਜਿਹੜਾ ਇਹਦੇ ਵਿੱਚ ਝਾੜ ਹੈ ਉਹ ਪਲੱਸ ਹੋਊਗਾ ਉਹਦਾ।
ਠੀਕ ਹੈ, ਝਾੜ ਵੀ ਕਿੰਨਾ ਕੁ ਲਾ ਲਈਏ ਆਪਾਂ, ਵੀ ਕਿੰਨਾ ਕੁ ਹੋ ਜਾਊ
ਇਹ ਜਿਹੜਾ ਹੁਣ ਦੀ ਅਸੀਂ ਵੱਢ ਰਹੇ ਹਾਂ, ਫਾਰਮਰ ਦਾ ਰਿਸਪੌਂਸ ਲੈ ਰਹੇ ਹਾਂ, ਉਹ ਅੱਸੀ ਮਣ ਦਾ ਝਾੜ ਇਹਦਾ ਆ ਰਿਹਾ ਅੱਜ ਦੀ ਡੇਟ ਦੇ ਵਿੱਚ, ਕਿਉਂਕਿ ਇਸ ਵਾਰ ਸੱਤਰ ਮਣ ਤੋਂ ਪਲੱਸ ਕੋਈ ਵੈਰਾਈਟੀ ਨਹੀਂ ਜਾ ਰਹੀ, ਸੱਠ, ਪੈਂਹਠ, ਸੱਤਰ, ਲੇਕਿਨ ਇਹਦਾ ਅੱਸੀ ਮਣ ਦੀ ਈਲਡ ਆ ਰਹੀ ਹੈ।
ਅੱਜ ਠੀਕ ਹੈ। ਹੂੰ ਹੂੰ ਪੀਲੀ ਪੂਛ ਆ ਜਿਹੜੀ ਮਤਲਬ ਮੰਨੀ ਜਾਂਦੀ ਸੀ ਬਾਈ ਝਾੜ ਦੇ ਵਿੱਚ, ਉਹ ਵੀ ਇਸ ਵਾਰ ਜਾ ਨਹੀਂ ਰਹੀ ਹੈ ਨਾ।
ਦੂਜੀਆਂ ਵੈਰਾਈਟੀਆਂ ਦੇ ਉਹਦਾ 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 ਵੀ ਘਟਿਆ ਜੀ ਝਾੜ, ਕਿਉਂਕਿ ਹਰੇਕ ਵੈਰਾਈਟੀ ਦੇ ਉੱਪਰ ਮੌਸਮ ਦੇ ਅਕੋਰਡਿੰਗ ਬਾਰਿਸ਼ ਹੋਣ ਕਰਕੇ ਸਾਰੀਆਂ ਵੈਰਾਈਟੀਆਂ ਦੇ ਉੱਪਰ ਈਲਡ ਦਾ ਫਰਕ ਪਿਆ, ਪਰ ਇਹ ਵੈਰਾਈਟੀ ਤੇ ਨਹੀਂ ਪਿਆ।
ਠੀਕ ਹੈ। ਹੂੰ ਠੀਕ ਹੈ।
ਇੱਕ ਤਾਂ ਇਹਦੀ ਹਾਈਟ ਬਹੁਤ ਦਰਮਿਆਨੀ ਹੈ, ਇਹਦੀ ਜ਼ਿਆਦਾ ਹਾਈਟ ਨਹੀਂ ਹੈਗੀ, ਡਿੱਗਦੀ ਤਾਂ ਹੈ ਨਹੀਂ ਜੀ, ਨਾੜ ਬਹੁਤ ਮਜ਼ਬੂਤ ਹੈ ਇਸ ਵੈਰਾਈਟੀ ਦਾ,
ਹਾਂਜੀ, ਨਾ ਡਿੱਗਣ ਦਾ ਕੋਈ ਚਾਂਸ ਹੈ ਨਾ ਜੀ। ਜਦੋਂ ਇੱਕ ਸਪਰੇਅ ਤੇ ਨਹੀਂ ਕੋਈ ਵੇਧ ਪਿਆ, ਜਦੋਂ ਬੰਦੇ ਨੂੰ ਦੋ ਕਰਤੀ ਫਿਰ ਤਾਂ ਪੈਣੀ ਕੋਈ ਨਹੀਂ ਬਾਈ।
ਬਿਲਕੁਲ ਨਹੀਂ ਪੈਣਾ ਜੀ, ਇਹਦਾ ਨਾੜ ਹਰਾ ਰਹੂਗਾ, ਦਾਣੇ ਸਾਰੇ ਪੱਕ ਜਾਣਗੇ।
ਠੀਕ, ਖਾਣਾ ਤੱਕ ਕਦੋਂ ਤੱਕ ਗ੍ਰੇਡਿੰਗ ਹੋ ਕੇ ਮਿਲ ਜੂਗਾ ਜੀ?
ਇਹ ਅਸੀਂ ਅਪ੍ਰੈਲ ਦੇ ਵਿੱਚ ਇਹਨਾਂ ਫਾਰਮਰ ਨੂੰ ਸੀਡ ਮਿਲੂਗਾ ਤੇ ਇਹਦੀ ਜਿਹੜੀ ਸੀ ਗ੍ਰੇਡਿੰਗ ਹੈ ਉਹ ਮਾਰਚ ਦੇ ਵਿੱਚ ਕਰ ਲਾਂਗੇ, ਤੇ ਜਿੰਨੇ ਵੀ ਸਾਡੇ ਡਿਸਟ੍ਰੀਬਿਊਟਰ ਹੋਣਗੇ ਉਹਨਾਂ ਤੋਂ ਇਹ ਸੀਡ ਪ੍ਰੋਵਾਈਡ ਕਰ ਸਕਦੇ ਨੇ।
ਹਾਂਜੀ। ਹੂੰ ਠੀਕ ਹੈ। ਹੂੰ ਆਪਾਂ ਰਾਏਪੁਰ ਮੰਡਲਾਂ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਖੜ੍ਹੇ ਹਾਂ।
ਰਾਏਪੁਰ ਮੰਡਲ ਹੈ ਜੀ, ਡਿਸਟ੍ਰਿਕਟ ਪਟਿਆਲਾ ਜੀ, ਤਹਿਸੀਲ ਵੀ ਪਟਿਆਲਾ ਜੀ। ਇਹ।
ਇਹ ਬਾਈ ਤਾਂ ਤੁਹਾਨੂੰ ਗ੍ਰੇਡਿੰਗ ਕਰਕੇ ਬੀਜ ਪਹੁੰਚਾ ਦੇਣਗੇ, ਮਤਲਬ ਬ੍ਰਾਂਚਾਂ ਸਾਰੀਆਂ ਤੁਹਾਨੂੰ ਦੱਸ ਦੇਣੇ ਨੰਬਰ ਚੱਲਦੇ ਵਿੱਚ, ਪਰ ਮਤਲਬ ਕਾਮਯਾਬ ਹੈ ਪੂਰੀ ਵੈਰਾਈਟੀ ਬਾਈ।
ਪੂਰੀ ਕਾਮਯਾਬ ਜੀ।
ਇਹ ਬਾਈਆਂ ਦਾ ਝੋਨਾ ਖੜਿਆ, ਤਿੰਨ ਗੱਟੇ ਪਾਏ ਹਨਾ ਬਾਈ, ਇੱਕ ਸਪਰੇਅ ਕੀਤੀ ਹੈ।
ਤਿੰਨ ਗੱਟੇ ਸਵਾ ਛੇ ਚ ਇੱਕ ਸਪਰੇਅ ਜੀ।